ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਭਾਣਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਫਰੀਦਕੋਟ ਆ ਗਿਆ। ਤੇ ਭਾਣੇ ਨਗਰ ਦੇ ਵਿੱਚੋਂ ਤੁਹਾਨੂੰ ਘਰੇਲੂ ਪਰਿਵਾਰ ਦੇ ਕੋਲੋਂ ਇੱਕ ਇਹ ਮੱਝ ਵਿਕਰੀ ਵਾਲੀ ਹੈ ਜਿਹੜੀ, ਇਹਦਾ ਲੇਖਾ ਜੋਖਾ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਬਿਲਕੁਲ ਤਾਜ਼ੀ ਸੂਈ, ਤੁਹਾਨੂੰ ਪੁੜੇ ਮੰਨ ਲਓ ਵੀ ਹਜੇ ਨਜ਼ਰ ਆਉਂਦੇ ਹੋਣੇ ਆ, ਬਿਲਕੁਲ ਗਿੱਲਾ ਬੱਚਾ ਤੇ ਜੇਰ ਇਹਨੇ ਮੁਕੰਮਲ ਓਕੇ ਰਿਪੋਰਟ ਪਾਤੀ ਆ। ਸਾਹਮਣੇ ਟੋਕਰੇ ਥੱਲੇ ਤੁਹਾਨੂੰ ਨਜ਼ਰ ਆਉਂਦੀ ਹੋਊਗੀ, ਵਿਖਾਉਂਦੇ ਨਹੀਂ। ਜੇਰ ਜਿਹੜਾ ਕੋਈ ਸੱਜਣ ਖਰੀਦਦਾ ਉਹ ਆਪਦੀ ਤਸੱਲੀ ਕਰ ਸਕਦਾ, ਵੀਡੀਓ ਮੰਗਾ ਸਕਦਾ। ਇਹਦਾ ਲੇਖਾ ਜੋਖਾ ਪੁੱਛਦੇ ਮਾਲਕਾਂ ਤੋਂ, ਜਿਹੜੇ ਭਰਾ ਦੇ ਪਸੰਦ ਆ ਗਈ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਜੇ ਕੋਈ ਸੱਜਣ ਚੰਗੇ ਦੁੱਧ ਵਾਲੀ ਮੈਂਹ ਘਰੇ ਰੱਖਣੀ ਚਾਹੁੰਦਾ ਤਾਂ ਜਰੂਰ ਸੰਪਰਕ ਕਰਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਵੀਰ ਜੀ ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਹੈ ਜੀ, ਵਧੀਆ ਜੀ। ਹਾਂਜੀ ਹਾਂਜੀ, ਵਧੀਆ ਜੀ।
ਆਪਣਾ ਨਾਂ ਤੇ ਐਡਰੈਸ ਦੱਸੀਏ ਪਹਿਲਾਂ ਭੈਣਾਂ ਭਰਾਵਾਂ ਨੂੰ।
ਮੇਰਾ ਪਿੰਡ ਭਾਣਾ ਹੈ, ਜ਼ਿਲ੍ਹਾ ਫਰੀਦਕੋਟ ਤੇ ਚੁਰਾਨਵੇਂ ਛੇ ਸੌ ਇਕਤਾਲੀ ਦਸ ਪੰਜ ਸੌ ਸੱਠ ਨੰਬਰ ਹੈ।
ਹਾਂਜੀ, ਆਪਣਾ ਬਾਣੀ ਡੇਅਰੀ ਆਪਣੇ ਕੋਲੇ ਤੇ ਨਾਂ ਜਸਵਿੰਦਰ ਸਿੰਘ, ਜਿਹੜਾ ਮਰਜ਼ੀ ਕਈ ਵਾਰੀ ਫੋਨ ਨਹੀਂ ਵੀ ਲੱਗਦਾ ਤੇ ਬਾਣੀ ਡੇਅਰੀ ਆ, ਜਸਵਿੰਦਰ ਨਾਮ ਆ, ਨੰਬਰ ਆਪਾਂ ਲਾ ਦਿਆਂਗੇ ਹਨਾ।
ਬਾਣੀ ਡੇਅਰੀ ਆਪਣੇ ਘਰੇ ਆ ਜੀ। ਜਸਵਿੰਦਰ ਸਿੰਘ ਜੀ। ਹਾਂਜੀ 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 ਹਾਂਜੀ, ਘਰ ਦਾ ਰਵਾ ਜੀ।
ਇਹ ਝੋਟੀ ਆਪਣੇ ਘਰ ਦੀ ਆ ਨਾ ਜੀ? ਘਰ ਦਾ ਰਵਾ।
ਹਾਂਜੀ।
ਕਿਹੜਾ ਸੂਆ ਸੂਈ ਆ ਜੀ?
ਇਹ ਤੀਜਾ ਸੂਆ ਸੂਆ ਜੀ।
ਆਪਣੇ ਕੋਲੇ ਘਰੇ ਹੀ ਤੀਜਾ ਸੂਆ ਸੂਈ ਆ।
ਹਾਂਜੀ, ਘਰੇ ਹੀ।
ਦੂਜੇ ਸੂਏ ਆਪਾਂ ਆਪਣੀ ਸੇਵਾ ਤੇ ਕਿੰਨਾ ਦੁੱਧ ਚੋਂਦੇ ਰਹੇ ਆ ਜੀ?
ਦੂਜੇ ਸੂਏ ਬਾਰਾਂ ਕੁ ਲੀਟਰ ਤੇ ਤੇ ਹਾਂ ਸੋਲਾਂ, ਹਾਂ ਪਿਛਲੇ ਸੂਏ ਸੋਲਾਂ ਲੀਟਰ ਦੁੱਧ ਦਿੱਤਾ ਜੀ।
ਠੀਕ ਆ, ਬਾਰਾਂ ਦੁੱਧ ਆਪਾਂ ਆਪਣੀ ਸੇ ਪਿਛਲੇ ਸੂਏ ਉਦੋਂ ਸੋਲਾਂ ਲੀਟਰ ਦੁੱਧ ਦਿੱਤਾ।
ਹਾਂਜੀ, ਸੋਲਾਂ ਲੀਟਰ।
ਇਹ ਪਹਿਲੇ ਸੂਏ ਬਾਰਾਂ ਦਿੱਤਾ, ਦੂਜੇ ਦਿੱਤਾ ਇਹਨੇ ਸੋਲਾਂ, ਐਤਕੀ ਤੀਜਾ ਸੂਈ ਆ।
ਬਾਰਾਂ, ਹਾਂ ਸੋਲਾਂ ਦੇ, ਹਾਂਜੀ। ਹਾਂ, ਤੀਜਾ ਸੂਆ।
ਹੁਣ ਇਹਦੇ ਕੋਲੇ ਜਿਹੜਾ ਬੱਚਾ ਉਹ
ਇਹ ਭੀਮ ਦਾ ਜੀ।
ਭੀਮ ਦਾ ਆ ਗਿਆ ਕੱਟਾ।
ਹਾਂਜੀ, ਕੱਟਾ ਆ ਗਿਆ।
ਇਹਦਾ ਸਟਰਾ ਬਕਾਇਦਾ ਵਗੈਰਾ ਜਿਹੜਾ ਡਾਕਟਰ ਆਪਣੇ ਕੋਲੇ ਸੱਜਣ ਆਉਂਦਾ ਪੂਰੀ ਪ੍ਰੋਪਰ ਰਿਕਾਰਡ ਸਮੇਤ ਹਨਾ, ਸਾਰੀ ਤਸੱਲੀ ਆ।
ਹਾਂਜੀ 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 ਹਾਂਜੀ, ਕਾਪੀ ਤੇ ਲਿਖਾਉਣੇ ਨੇ ਆਪਾਂ ਉਹ ਤੋਂ।
ਭੀਮ ਦਾ ਵਾ, ਹਾਂ ਕਾਪੀ ਤੇ ਲਿਖਾਉਣੇ ਆ ਵਾਕਿਆ ਹੀ। ਤੇ ਬਾਕੀ ਜੇਰ ਜੂਰ ਤੁਸੀਂ ਕਿਹਾ ਵੀ ਓਕੇ ਪੈ ਗਈ ਆ।
ਹਾਂ ਜੀ, ਮੁਕੰਮਲ ਆ ਜੀ।
ਠੀਕ ਆ। ਚੋਣ ਚਾਂ ਦੀ ਤਾਂ ਬਹੁਤ ਪੋਲੀ ਹੋਊ, ਜਿਵੇਂ ਆ ਮਾੜੀ ਜੀ ਉਨੀ ਇੱਕੀ ਬਾਈ ਜੀ ਰੱਖਦੀ ਕਿ ਭਲ ਭੁਲ ਅਜੇ ਤਾਜੀ ਕਰਕੇ, ਬਾਕੀ ਓਕੇ ਰਿਪੋਰਟ ਆ।
ਚੋਣ ਦੀ ਪੋਲੀ ਹੈ ਵੀਰ ਜੀ। ਇਹ ਇਹ ਭਾਲ ਕਰਕੇ ਆ ਜੀ। ਹਾਂਜੀ, ਓਕੇ ਜੀ।
ਠੀਕ ਆ, ਧੰਨਵਾਦ। ਇਹਨੂੰ ਖੋਲਿਓ ਮਾੜੀ ਜੀ ਦੀ, ਆਪਾਂ ਤੋਰ ਕਰਾਈਏ ਭੈਣਾਂ ਭਰਾਵਾਂ ਨੂੰ ਚੈੱਕ।
ਠੀਕ ਹੈ।
ਸੱਜਣੋ, ਕੱਦ ਕਾਠ ਵੇਲ ਮੰਨ ਲਓ ਵੀ ਹਾਥੀ 'ਚ ਜਾਣ ਵਾਲੀ ਮੈਂਹ ਨਹੀਂ, ਪੂਰੇ ਵੱਡੇ ਢਾਂਚੇ ਦੀ ਤੁਹਾਨੂੰ ਇਸ ਘਰੋਂ ਮੈਂ ਵਿਖਾਉਣੇ ਆ। ਦੇਖਿਓ ਕੱਦ ਕਾਠ ਤੁਰਦੀ ਦਾ। ਚੱਲ ਪੁੱਤ ਚੱਲ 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 ਚੱਲ। ਦੇਖਿਓ ਹੁਣ ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ ਵੀ ਉਹਦੇ ਮੋਢੇ ਤੋਂ ਟੱਪਦੀ ਆ। ਇੱਥੋਂ ਗੈਸ ਤੁਸੀਂ ਲਾਓ ਸਾਰੇ ਭੈਣਾਂ ਭਰਾ। ਬਾਕੀ ਥਣ ਲੇਵਾ ਬਹੁਤ ਸੋਹਣਾ ਲੱਗਾ ਹੋਇਆ, ਬਿਲਕੁਲ ਓਕੇ ਰਿਪੋਰਟ।
ਚੰਗੇ ਦੁੱਧ ਵਾਲੀ ਮੈਂਹ ਕੋਈ ਸੱਜਣ ਖਰੀਦਣੀ ਚਾਹੁੰਦਾ ਤਾਂ ਜ਼ਰੂਰ ਸੰਪਰਕ ਕਰਿਓ। ਤੁਹਾਡੀ ਸੇਵਾ ਤੇ ਤੁਸੀਂ ਦੁੱਧ ਸੋਲਾਂ ਵੀ ਚੋ ਸਕਦੇ ਆ, ਤੁਸੀਂ ਅਠਾਰਾਂ ਵੀ ਚੋ ਸਕਦੇ ਆ। ਸੱਜਣੋ, ਤੁਹਾਡਾ ਬਾਰਾਂ ਤੇ ਵੀ ਰਹਿ ਸਕਦਾ। ਅੱਜ ਧਾਰਾਂ ਆਈਆਂ, ਕਿਉਂਕਿ ਹੁਣ ਬੌਲੇ ਦੀਆਂ ਧਾਰਾਂ ਵੱਜਣਗੀਆਂ। ਤੁਸੀਂ ਜਿੰਨਾ ਮਰਜ਼ੀ ਬੌਲਾ ਲਾ ਲਿਓ, ਦਸ ਲਾ ਲਿਓ, ਨੌ ਲਾ ਲਿਓ, ਅੱਠ ਲਾ ਲਿਓ, ਕਿਉਂਕਿ ਐਨ ਓਕੇ ਰਿਪੋਰਟ ਆ। ਬੱਚਾ ਦੇਖੋ, ਆ ਆ ਦੇਖੋ, ਬਹੁਤ ਸੋਹਣੇ ਬੱਚੇ ਨੂੰ ਜਨਮ ਦਿੱਤਾ ਇਹਨੇ, ਸਿੰਗ ਸੋਹਣਾ, ਸਾਰੀ ਮੈਂਹ ਚੰਗੀ ਆ। ਸਾਰੀ ਗੱਲਬਾਤ ਇੱਕ ਤੇ ਮੁਕਾਈਏ ਤਾਂ ਆਜੋ ਹੁਣ ਆਪਾਂ ਇਹਦਾ ਰੇਟ ਆ ਜਿਹੜਾ ਉਹ ਮਾਲਕਾਂ ਤੋਂ ਪੁੱਛਦੇ ਆ ਤੇ ਤੁਹਾਡੇ ਨਾਲ ਸਾਂਝਾ ਕਰਦੇ ਆ। ਤੇ ਭਾਊ ਜੀ, ਜੇ ਕੋਈ ਮੈਂਹ ਆਪਣੀ ਲੈ ਕੇ ਜਾਂਦਾ, ਬਾਕੀ ਦਾ ਐਨ ਗਾਰੰਟੀ ਓਕੇ ਰਿਪੋਰਟ ਹੀ ਆ ਹਨਾ, ਵੀ ਆਪਣੇ ਘਰੇ ਚੋਈ ਭਾਲੀ ਆ, ਕਰੂਗਾ ਯਾਦ ਜਿਹੜਾ ਬੰਦਾ ਲੈ ਗਿਆ, ਜਿੰਨੀ ਸੇਵਾ ਕਰ ਲਈ ਓਨਾ ਦੁੱਧ ਚੋਲੂਗਾ ਹਨਾ।
ਹਾਂਜੀ ਹਾਂਜੀ। ਹਾਂਜੀ, ਉਹਨਾਂ ਦੁੱਧ ਚੋ ਲਓ ਜੀ। ਹਾਂਜੀ।
ਵੀ ਕੱਦ ਕਾਠ ਵੱਲੋਂ ਆਪਾਂ ਕੋਈ ਐ ਛੋਟੀ ਆ ਵੱਡੀ ਦੱਸੀਏ ਤਾਂ ਵੱਡੀ ਆ ਮੈਂ ਹਨਾ।
ਹਾਂਜੀ, ਵੱਡੀ ਪੂਰੀ ਆ ਵੇਖ ਲਓ ਕਿੰਨਾ ਕੰਧ।
ਓਕੇ ਓਕੇ, ਹਾਂ, ਬਹੁਤ ਵੱਡੇ ਕੱਦ ਕਾਠ ਦੀ। ਰੇਟ ਇਹਦਾ ਕੀ ਰੱਖੀਏ?
ਇੱਕ ਚਾਲੀ।
ਡਿਮਾਂਡ ਕਰਦੇ ਆਪਾਂ ਇੱਕ ਲੱਖ ਤੇ ਚਾਲੀ ਹਜ਼ਾਰ।
ਚਾਲੀ ਹਜ਼ਾਰ।
ਆਏ ਭੈਣ ਭਰਾ ਦਾ ਮਾਨ ਤਾਨ ਕਰਾਂਗੇ ਨਾ?
ਹਾਂਜੀ, ਮਾਣ ਤਾਣ ਕਰ ਲਾਂਗੇ।
ਠੀਕ ਆ, ਧੰਨਵਾਦ। ਲੈ ਵੀ ਸੱਜਣੋ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਰੱਖੀ ਆ। ਬਾਕੀ ਕੋਲੇ ਆਇਓ, ਫੇਰ ਤੁਸੀਂ ਆ ਕੇ ਵੀ ਸੌਦਾ ਕਰਿਓ। ਬਹੁਤ ਚੰਗੇ ਢਾਂਚੇ ਦੀ ਮੈਂਹ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।